ਕਾਫੀ ਟਾਈਮ ਤੋਂ ਸੇਠੀ ਭਾਜੀ ਇਸ ਲਾਈਨ ਦੇ ਵਿੱਚ ਨੇ, ਤਾਂ ਅਸੀਂ ਉਹਨਾਂ ਦੇ ਨਾਲ ਅਸੀਂ ਕਾਲਜ ਟਾਈਮ ਤੋਂ ਜੁੜਦੇ ਜਾ ਰਹੇ ਹਾਂ। ਤਾਂ ਇੱਦਾਂ ਹੀ ਸਾਡੇ ਹੋਰ ਸਾਥੀ ਵੀ ਕਾਲਜਿਸ ਤੋਂ ਉਹਨਾਂ ਦੇ ਨਾਲ ਟ੍ਰੇਨ ਹੁੰਦੇ ਹੁੰਦੇ ਤੇ ਉਹਨਾਂ ਦੇ ਨਾਲ ਅਸੀਂ ਫਿਰ ਇੱਕ ਸੁਪਨਾ ਸਜਾਇਆ ਸੀਗਾ ਕਿ ਬਈ ਅਸੀਂ ਆਪਣੀ ਇੱਕ ਆਰਗੇਨਾਈਜੇਸ਼ਨ ਬਣਾਈਏ ਤੇ ਅਸੀਂ ਭੰਗੜੇ ਨੂੰ, ਆਪਣੇ ਕਲਚਰ ਨੂੰ, ਫੋਕ ਨੂੰ ਅਸੀਂ ਹੋਰ ਉੱਤੇ ਲੈ ਕੇ ਜਾਈਏ। ਤਾਂ ਸਾਡੇ ਮਾਈਂਡ ਦੇ ਵਿੱਚ ਇਹ ਸਭ ਤੋਂ ਪਹਿਲੀ ਚੀਜ਼ ਆਈ ਕਿ ਵੀ ਅਸੀਂ ਵੈਨਿਊ ਚੇਂਜ ਕਰਨਾ ਹੈ, ਅਸੀਂ ਵੱਡੀ ਸਿਟੀ ਵੱਲ ਚੱਲੀਏ ਵੀ ਜਿੱਥੇ ਅਸੀਂ ਹੋਰ ਲੋਕਾਂ ਨੂੰ ਅਟਰੈਕਟ ਕਰ ਸਕਦੇ ਹਾਂ। ਸਿਰਫ ਅਸੀਂ ਇੱਕ ਭੰਗੜੇ ਨੂੰ ਨਾਲ ਨਹੀਂ ਲੈ ਕੇ ਚੱਲ ਰਹੇ, ਅਸੀਂ ਇਸ ਵਾਰੀ ਭੰਗੜੇ ਟੀਮਸ ਤੋਂ ਇਲਾਵਾ ਸੋਲੋ ਟੀਮਸ ਨੂੰ ਵੀ, ਸੋਲੋ ਬੱਚਿਆਂ ਨੂੰ ਵੀ ਅਸੀਂ ਵਿੱਚ ਐਡ ਕੀਤਾ।
ਇਹ ਰੀਜ਼ਨ ਇਹ ਸੀਗਾ ਕੱਪ ਕਰਾਉਣ ਦਾ ਕਿ ਅਸੀਂ ਇੱਕ ਇੱਦਾਂ ਦਾ ਕੱਪ ਕਰਾਈਏ ਜੋ ਪ੍ਰੋਬਲਮ ਸਾਨੂੰ ਆਉਂਦੀਆਂ ਉੱਥੇ ਜਾ ਕੇ, ਕੰਪੀਟੀਸ਼ਨਾਂ ਜਾ ਕੇ, ਅਤੇ ਸਾਡੇ ਕੋਲ ਆ ਕੇ ਕਿਸੇ ਨੂੰ ਇਹ ਪ੍ਰੋਬਲਮ ਨਾ ਆਵੇ। ਜੇ ਉਹ ਤੁਸੀਂ ਕਿਹਾ ਕਿ ਮਤਲਬ ਭੰਗੜੇ ਨੂੰ ਲੈ ਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਹਾਂ ਵੀ ਹਮੇਸ਼ਾ ਭੰਗੜਾ ਪ੍ਰਮੋਟ ਹੋਵੇ।
ਕਿਵੇਂ ਇਹ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਥਰਡ ਟਾਈਮ ਕੀਤਾ ਗਿਆ, ਕਿਵੇਂ ਪਹਿਲਾਂ ਤੇ ਆਰਗੇਨਾਈਜੇਸ਼ਨ ਕਿਵੇਂ ਬਣੀ ਔਰ ਕੀ ਮੋਟਿਵ ਲੈ ਕੇ ਚੱਲੇ ਹੋ ਇਸ ਇਵੈਂਟ ਨੂੰ ਲੈ ਕੇ?
ਐਕਚੁਅਲੀ ਜੇ ਆਪਾਂ ਆਰਗੇਨਾਈਜੇਸ਼ਨ ਦੀ ਗੱਲ ਕਰੀਏ ਤਾਂ ਇਹ ਮਤਲਬ ਕਾਫੀ ਟਾਈਮ ਤੋਂ ਸੇਠੀ ਭਾਜੀ ਇਸ ਲਾਈਨ ਦੇ ਵਿੱਚ ਨੇ, ਤਾਂ ਅਸੀਂ ਉਹਨਾਂ ਦੇ ਨਾਲ ਅਸੀਂ ਕਾਲਜ ਟਾਈਮ ਤੋਂ ਜੁੜਦੇ ਜਾ ਰਹੇ ਹਾਂ। ਤਾਂ ਇੱਦਾਂ ਹੀ ਸਾਡੇ ਹੋਰ ਸਾਥੀ ਵੀ ਕਾਲਜਿਸ ਤੋਂ ਉਹਨਾਂ ਦੇ ਨਾਲ ਟ੍ਰੇਨ ਹੁੰਦੇ ਹੁੰਦੇ ਤੇ ਉਹਨਾਂ ਦੇ ਨਾਲ ਅਸੀਂ ਫਿਰ ਇੱਕ ਸੁਪਨਾ ਸਜਾਇਆ ਸੀਗਾ ਕਿ ਬਈ ਅਸੀਂ ਆਪਣੀ ਇੱਕ ਆਰਗੇਨਾਈਜੇਸ਼ਨ ਬਣਾਈਏ ਤੇ ਅਸੀਂ ਭੰਗੜੇ ਨੂੰ, ਆਪਣੇ ਕਲਚਰ ਨੂੰ, ਫੋਕ ਨੂੰ ਅਸੀਂ ਹੋਰ ਉੱਤੇ ਲੈ ਕੇ ਜਾਈਏ। ਠੀਕ ਹੈ ਜੀ। ਤਾਂ ਉਸ ਸੇਧ ਦੇ ਵਿੱਚ ਜਾਂਦੇ ਹੋਏ ਅਸੀਂ ਆਪਣਾ ਆਰਗੇਨਾਈਜੇਸ਼ਨ ਨੂੰ ਇੱਕ ਛੋਟੀ ਆਰਗੇਨਾਈਜੇਸ਼ਨ ਤੋਂ ਵੱਡੀ ਆਰਗੇਨਾਈਜੇਸ਼ਨ ਬਣਾਉਣ ਦੀ ਠਾਨੀ। ਉੱਦਾਂ ਹੀ ਸਾਡੇ ਨਾਲ ਹੋਰ ਲੋਕ ਜੁੜਦੇ ਰਹੇ ਆ ਵਿਦ ਟਾਈਮ। ਅਸੀਂ ਇਨੀਸ਼ੀਅਲੀ ਆਪਣਾ ਨਵੇਂ ਸ਼ਹਿਰ ਹੀ ਪਹਿਲਾ ਜਿਹੜਾ ਭੰਗੜਾ ਕੱਪ ਕਰਾਇਆ ਸੀਗਾ, ਉਦੋਂ ਉੱਥੇ ਕਾਲਜ ਵਾਲਿਆਂ ਨੇ ਸਾਨੂੰ ਪੂਰਾ ਸਪੋਰਟ ਦਿੱਤਾ ਸਾਡੀ ਆਰਗੇਨਾਈਜੇਸ਼ਨ ਨੂੰ, ਅਤੇ ਅਸੀਂ ਉੱਥੇ ਫਸਟ ਟਾਈਮ ਕਰਵਾਇਆ ਅਤੇ ਸੈਕਿੰਡ ਟਾਈਮ ਵੀ ਉੱਥੇ ਕਰਵਾਇਆ, ਬਟ ਡਿਊ ਟੂ ਕੋਵਿਡ ਅਸੀਂ ਉਸ ਤੋਂ ਬਾਅਦ ਨਹੀਂ ਕਰਵਾ ਪਾਏ, ਮਲਟੀਪਲ ਰੀਜ਼ਨਸ। ਬਟ then ਅਸੀਂ ਉਸ ਤੋਂ ਬਾਅਦ ਜਦ ਅਸੀਂ ਮੀਟਿੰਗ ਬਿਠਾਈ ਤਾਂ ਅਸੀਂ ਇਸ ਵਾਰੀ ਇਹੀ ਸੋਚਿਆ ਸੀ ਕਿ ਅਸੀਂ ਇਹਨੂੰ ਹੋਰ ਵੱਡਾ ਅਤੇ ਅਸੀਂ ਇਹਨੂੰ ਨੈਕਸਟ ਲੈਵਲ 'ਤੇ ਕਿੱਦਾਂ ਲੈ ਕੇ ਜਾ ਸਕਦੇ ਹਾਂ। ਤਾਂ ਸਾਡੇ ਮਾਈਂਡ ਦੇ ਵਿੱਚ ਇਹ ਸਭ ਤੋਂ ਪਹਿਲੀ ਚੀਜ਼ ਆਈ ਕਿ ਵੀ ਅਸੀਂ ਵੈਨਿਊ ਚੇਂਜ ਕਰਨਾ ਹੈ, ਅਸੀਂ ਵੱਡੀ ਸਿਟੀ ਵੱਲ ਚੱਲੀਏ ਵੀ ਜਿੱਥੇ ਅਸੀਂ ਹੋਰ ਲੋਕਾਂ ਨੂੰ ਅਟਰੈਕਟ ਕਰ ਸਕਦੇ ਹਾਂ। ਅਤੇ on top of it, Tagore Theatre at its best ਹੈ ਨਾ, ਸਾਨੂੰ ਇਸ ਤੋਂ ਵਧੀਆ ਵੈਨਿਊ ਇੱਥੇ ਸਾਡੇ ਲੋਕੈਲਿਟੀ 'ਚ ਨਹੀਂ ਮਿਲ ਸਕਦਾ, ਅਤੇ ਸਾਨੂੰ ਸਭ ਤੋਂ ਵਧੀਆ ਵੈਨਿਊ ਮਿਲਿਆ। ਇਹਨਾਂ ਨੇ ਵੀ ਸਾਨੂੰ ਪੂਰਾ ਸਪੋਰਟ ਕੀਤਾ। Plus on top of it, ਸਿਰਫ ਅਸੀਂ ਇੱਕ ਭੰਗੜੇ ਨੂੰ ਨਾਲ ਨਹੀਂ ਲੈ ਕੇ ਚੱਲ ਰਹੇ, ਅਸੀਂ ਇਸ ਵਾਰੀ ਭੰਗੜੇ ਟੀਮਸ ਤੋਂ ਇਲਾਵਾ ਸੋਲੋ ਟੀਮਸ ਨੂੰ ਵੀ, ਸੋਲੋ ਬੱਚਿਆਂ ਨੂੰ ਵੀ ਅਸੀਂ ਵਿੱਚ ਐਡ ਕੀਤਾ ਹੈ ਨਾ। ਉਹਦੇ ਵਿੱਚ ਕੀ ਹੋ ਗਿਆ ਜੀ, junior category, senior category, so ਸਾਰੇ ਹਰ ਤਰੀਕੇ ਦੇ ਬੱਚੇ ਵੀ ਆਏ ਆ, ਮਤਲਬ ਮੁੰਡੇ, ਕੁੜੀਆਂ, then out of state Jammu ਤੋਂ ਵੀ ਬੱਚੇ ਆਏ ਨੇ, ਛੋਟੇ ਛੋਟੇ ਬੱਚੇ, ਉਹਨਾਂ ਨੇ ਪਰਫਾਰਮ ਕੀਤਾ, ਉਹਨਾਂ ਨੂੰ ਇੰਨੀ ਵੱਡੀ ਸਟੇਜ ਮਿਲੀ, ਰਾਈਟ? ਐਂਡ ਸਿਮਿਲਰਲੀ ਫਿਰ ਅਗੇਨ ਟੀਮਸ ਤਾਂ ਆਪਣੀਆਂ ਸ਼ੁਰੂ ਤੋਂ ਆਉਂਦੀਆਂ ਹੀ ਨੇ, ਜਿਹੜੀਆਂ ਵੱਡੀਆਂ ਟੀਮਸ ਹੈਗੀਆਂ ਨੇ, ਵੱਡੇ ਉਸਤਾਦ ਹੈਗੇ, ਕੋਚ ਹੈਗੇ ਆ, ਤਾਂ ਅਸੀਂ ਉਹ ਸਾਰਿਆਂ ਨੂੰ ਇਕੱਠੇ ਕਰਕੇ ਹੀ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਨੈਕਸਟ ਟਾਈਮ ਅਸੀਂ ਇਸ ਤੋਂ ਵੀ ਵੱਡੇ ਲੈਵਲ 'ਤੇ ਜਾਈਏ। Because ਹੋਰ ਅਸੀਂ ਬਾਹਰ ਦੇਖਦੇ ਹਾਂ, YouTube 'ਤੇ ਦੇਖਦੇ ਹਾਂ, ਅਸੀਂ ਬਾਹਰ ਦੇਖਦੇ ਹਾਂ ਕਿ ਬਾਹਰ US, Canada ਦੇ ਵਿੱਚ ਕਿੰਨੇ ਵਧੀਆ ਲੈਵਲ 'ਤੇ, ਕਿੰਨੇ ਤਗੜੇ ਲੈਵਲ 'ਤੇ ਹੁੰਦਾ, ਤਾਂ why not, ਅਸੀਂ ਕਿਉਂ ਨਹੀਂ ਕਰ ਸਕਦੇ? ਸਾਡਾ ਇਹੀ ਮੇਨ ਮੋਟਿਵ ਸੀਗਾ ਤੇ ਅਸੀਂ ਉਸੇ ਚੀਜ਼ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਤਾਂ ਹੋਪਫੁਲੀ ਅਸੀਂ ਨੈਕਸਟ ਟਾਈਮ ਇਸ ਤੋਂ ਵੀ ਵੱਧ ਚੜ੍ਹ ਕੇ ਹੋਰ ਵਧੀਆ ਤਰੀਕੇ ਨਾਲ ਲੈ ਕੇ ਆਵਾਂਗੇ ਤੇ ਟਰਾਈ ਕਰਾਂਗੇ ਕਿ ਹੋਰ ਅਸੀਂ ਮਲਟੀਪਲ ਕੈਟਾਗਰੀਜ਼ ਹੋਰ ਅਸੀਂ ਐਡ ਕਰ ਸਕੀਏ ਇਹਦੇ ਵਿੱਚ।
ਅੱਛਾ ਸਰ, ਜਿਵੇਂ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹੁੰਦੇ ਆ ਬੱਚੇ ਜਿਹੜੇ ਆ ਪਰਫਾਰਮ ਕਰਦੇ ਆ, ਹਨਾ, ਕੋਈ ਵੀ ਫੰਕਸ਼ਨ ਹੁੰਦਾ, ਉਸ ਤੋਂ ਬਾਅਦ ਕਾਲਜਸ ਦੇ ਵਿੱਚ ਯੂਥ ਫੈਸਟੀਵਲ, ਯੂਨੀਵਰਸਿਟੀ 'ਚ ਰਹੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਭੰਗੜਾ ਵਿਸਰ ਜਾਂਦਾ ਹੈ।
ਹਾਂਜੀ।
ਤੇ ਇਦਾਂ ਦੀਆਂ ਆਰਗੇਨਾਈਜੇਸ਼ਨਸ ਦੇ ਵੱਲੋਂ, ਤੁਹਾਡੀ ਜਿਵੇਂ ਆਰਗੇਨਾਈਜੇਸ਼ਨ ਨੇ ਇਹ ਏਡਾ ਵੱਡਾ ਉਪਰਾਲਾ ਕੀਤਾ, ਹੁੰਦੇ ਰਹਿਣ ਤਾਂ ਮੈਨੂੰ ਲੱਗਦਾ ਹੈ ਕਿ ਸਾਡਾ ਜਿਹੜਾ ਇਹ ਲੋਕ ਨਾਚ ਹੈ ਇਹ ਸਿਖਰਾਂ ਤੱਕ ਪਹੁੰਚੂਗਾ। ਹਾਲਾਂਕਿ ਪਹੁੰਚਿਆ ਹੋਇਆ ਨੋ ਡਾਊਟ, ਬਟ ਬਰਕਰਾਰ ਰਹੂਗਾ।
ਹਾਂਜੀ, ਬਿਲਕੁਲ ਜੀ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਜਿੱਦਾਂ ਅਸੀਂ ਕਾਲਜ ਦੇ ਵਿੱਚ ਪਰਫੋਰਮ ਕਰਦੇ ਹੁੰਦੇ ਸੀ, ਅਤੇ ਇਹ ਔਰਗਨਾਈਜੇਸ਼ਨ ਬਣਾਉਣ ਦਾ ਇੱਕ ਸਾਡਾ ਰੀਜ਼ਨ ਹੀ ਇਹ ਸੀਗਾ ਕਿ ਕਾਲਜ ਦੇ ਵਿੱਚ ਜਦੋਂ ਭੰਗੜਾ ਪਾਉਂਦੇ ਨਾ, ਇੱਕ ਏਜ ਲਿਮਿਟ ਹੁੰਦੀ ਆ। ਏਜ ਲਿਮਿਟ ਤੋਂ ਬਾਅਦ ਜਦੋਂ ਅਸੀਂ ਭੰਗੜਾ ਕਾਲਜ ਆਪਣਾ ਛੱਡਦੇ ਹਾਂ ਤਾਂ ਕਿਤੇ ਨਾ ਕਿਤੇ ਸਾਡਾ ਭੰਗੜੇ ਪਾਉਣ ਲਈ ਫਿਰ ਦੁਬਾਰਾ ਦਿਲ ਕਰਦਾ। ਅਤੇ ਇਹ ਸਾਡੀ ਅਕੈਡਮੀ ਅਸੀਂ ਇਸੇ ਕਰਕੇ ਬਣਾਈ ਸੀ, ਜਿਹੜੇ ਸਾਡੇ ਸਟੂਡੈਂਟ ਪਾਸ ਆਊਟ ਹੋ ਜਾਂਦੇ ਸੀਗੇ ਅਤੇ ਉਹ ਇਸ ਅਕੈਡਮੀ ਦੇ ਥਰੂ ਅਲੱਗ-ਅਲੱਗ ਕੰਪੀਟੀਸ਼ਨਾਂ 'ਚ ਜਾਂਦੇ ਸੀਗੇ ਅਤੇ ਅਸੀਂ ਆਪਣੀ ਟੀਮ ਲੈ ਕੇ ਜਾਂਦੇ ਸੀ। ਅਤੇ ਜਦੋਂ ਸਾਨੂੰ ਉਹਨਾਂ ਕੰਪੀਟੀਸ਼ਨਾਂ 'ਚ ਜਾ ਕੇ ਕੁਛ ਇਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ ਸੀ ਅਤੇ ਉਹ ਫੇਸ ਕਰਨੀਆਂ ਪੈਂਦੀਆਂ ਸੀ, ਉਹ ਇਹ ਰੀਜ਼ਨ ਇਹ ਸੀਗਾ ਕੱਪ ਕਰਾਉਣ ਦਾ ਕਿ ਅਸੀਂ ਇੱਕ ਇੱਦਾਂ ਦਾ ਕੱਪ ਕਰਾਈਏ ਜੋ ਪ੍ਰੋਬਲਮਸ ਸਾਨੂੰ ਆਉਂਦੀਆਂ ਉੱਥੇ ਜਾ ਕੇ, ਕੰਪੀਟੀਸ਼ਨਾਂ ਜਾ ਕੇ, ਅਤੇ ਸਾਡੇ ਕੋਲ ਆ ਕੇ ਕਿਸੇ ਨੂੰ ਇਹ ਪ੍ਰੋਬਲਮ ਨਾ ਆਵੇ, ਤਾਂ ਕਿ ਅੱਗੇ ਤੋਂ ਉਹ ਕੱਪ ਵੀ ਦੇਖਣ ਕਿ ਬਈ ਕੰਪੀਟੀਸ਼ਨ ਦੇ ਲੈਵਲ ਇੱਦਾਂ ਹੋਣੇ ਚਾਹੀਦੇ ਆ। ਅਤੇ ਜੇ ਉਹ ਤੁਸੀਂ ਕਿਹਾ ਕਿ ਮਤਲਬ ਭੰਗੜੇ ਨੂੰ ਲੈ ਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਹਾਂ ਵੀ ਹਮੇਸ਼ਾ ਭੰਗੜਾ ਪ੍ਰਮੋਟ ਹੋਵੇ, ਠੀਕ ਆ ਜੀ, ਇੱਦਾਂ ਦੇ ਕੱਪ ਹੁੰਦੇ ਰਹਿਣ ਅਤੇ ਜੋ ਛੋਟੀਆਂ ਛੋਟੀਆਂ ਬਰੀਕੀਆਂ ਕੰਪੀਟੀਸ਼ਨ ਦੀਆਂ ਸਮਝ ਕੇ ਕੰਪੀਟੀਸ਼ਨ ਕਰਾਉਣੇ ਚਾਹੀਦੇ ਆ। ਅਤੇ thank you.